ਪੇਪਰ ਉਹਨਾਂ ਨੇ ਇਸ ਪੁਸਤਕ ਦੇ ਉੱਤੇ ਪੜ੍ਹਿਆ ਆ। ਮੈਂ ਵੀ ਆਪਣੇ ਵਿਚਾਰ ਜਿਹੜੇ ਆ ਇਸ ਪੁਸਤਕ ਦੇ ਉੱਤੇ ਦੇਣ ਜਾ ਰਹੀ ਹਾਂ। ਬਲਦੇ ਰਾਹ, ਅੱਠਵੇਂ ਨੌਵੇਂ ਦਹਾਕੇ ਦੀ ਮੂੰਹ ਬੋਲਦੀ ਤਸਵੀਰ। ਅੱਠਵੇਂ ਦਹਾਕੇ ਦੇ ਅੰਤਲੇ ਵਰ੍ਹਿਆਂ ਤੋਂ ਆਰੰਭ ਹੋ ਕੇ ਦਸਵੇਂ ਦਹਾਕੇ ਦੇ ਆਰੰਭਲੇ ਸਾਲਾਂ ਤੱਕ ਪੰਜਾਬ ਦੇ ਲੋਕ ਬੜੇ ਗਹਿਰੇ ਸੰਕਟ ਅਤੇ ਸੰਤਾਪ ਵਿੱਚੋਂ ਗੁਜ਼ਰੇ ਹਨ। ਅੱਤਵਾਦ ਤੇ ਆਤੰਕਵਾਦ ਦੇ ਬਾਹਰੋਂ ਦਿਸਦੇ ਪਸਾਰਾਂ ਅਤੇ ਰਾਜਸੀ ਦਹਿਸ਼ਤਗਰਦੀ ਦੇ ਲੁਪਤ ਪਸਾਰਾਂ ਦਰਮਿਆਨ ਆਮ ਲੋਕਾਂ ਦਾ ਜਿਊਣਾ ਮੁਸ਼ਕਲ ਬਣਿਆ ਰਿਹਾ ਹੈ। ਪੰਜਾਬ ਨੇ ਇਸ ਦੌਰ ਵਿੱਚ ਇੱਕ ਵੱਡਾ ਤੇ ਇਤਿਹਾਸਕ ਸੰਤਾਪ ਹੰਢਾਇਆ ਹੈ। ਇਸ ਦੀ ਇਸ ਦੇ ਜ਼ਖਮ ਬਹੁਤ ਲੰਮੇ ਸਮੇਂ ਤੱਕ ਅੱਲੇ ਰਹਿਣਗੇ, ਠੀਕ ਉਸੇ ਤਰ੍ਹਾਂ ਜਿਵੇਂ ਦੇਸ਼ ਦੀ ਵੰਡ ਨੇ ਪੰਜਾਬ ਨੂੰ ਕਦੇ ਨਾ ਭੁੱਲਣ ਯੋਗ ਜ਼ਖਮ ਦਿੱਤੇ ਸਨ। ਦੋਵਾਂ ਪਾਸਿਆਂ ਤੋਂ ਪੰਜਾਬ ਲਹੂ ਲੁਹਾਨ ਹੋਇਆ ਸੀ। ਇਸ ਦੇ ਜ਼ਖਮ ਕਈ ਪੀੜ੍ਹੀਆਂ ਤੱਕ ਦਿਸਦੇ ਰਹਿਣਗੇ। ਸਾਹਿਤ ਸਮਾਜ ਦਾ ਅਨਿੱਖੜਵਾਂ ਅੰਗ ਹੈ, ਤਾਂ ਹੀ ਇਸ ਨੂੰ ਸਮਾਜ ਦਾ ਪ੍ਰਤੀਬਿੰਬ ਕਿਹਾ ਜਾਂਦਾ ਹੈ। ਸਾਹਿਤਕਾਰ ਜੋ ਕੁਝ ਵੀ ਸਮਾਜ ਵਿੱਚ ਵੇਖਦਾ, ਸਮਝਦਾ ਤੇ ਮਹਿਸੂਸਦਾ ਹੈ, ਉਸ ਨੂੰ ਸ਼ਬਦਾਂ ਦਾ ਰੂਪ ਦਿੰਦਾ ਹੈ। ਇਹਨਾਂ ਸ਼ਬਦਾਂ ਨੂੰ ਉਹ ਯੋਜਨਾਬੱਧ ਤਰੀਕੇ ਨਾਲ ਪਰੋ ਕੇ ਕਾਗਜ਼ ਦੇ ਉੱਪਰ ਉਕਰਦਾ ਹੈ। ਸਾਹਿਤ ਦੀ ਇਸ ਰਮਜ ਨੂੰ ਆਪਣੇ ਅੰਦਰ ਸਮੋਈ ਬੈਠਾ ਡਾਕਟਰ ਗੁਰਬੀਰ ਸਿੰਘ ਹੈ, ਜੋ ਪੇਸ਼ੇ ਵਜੋਂ ਹੋਮਿਓਪੈਥੀ ਡਾਕਟਰ ਹੈ।
ਜੀ, ਡਾਕਟਰ ਲੇਖਰਾਜ ਜੀ, ਡਾਕਟਰ ਰਾਜਵਿੰਦਰ ਕੌਰ ਨਾਗਰਾ ਜੀ ਤੇ ਬਾਕੀ ਪਰਚਿਆਂ ਦੇ ਉੱਪਰ ਚੀਰ ਫਾੜ ਕਰਨ ਵਾਲੇ ਡਾ- ਸ੍ਰੀ ਸੁਲੱਖਣ ਸਰਹੱਦੀ ਜੀ, ਮੰਗਲ ਚੰਚਲ ਜੀ, ਮੱਖਣ ਕੁਹਾੜ ਜੀ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਇਸ ਨਾਵਲ ਵਿੱਚ ਜਿੱਦਾਂ ਇਹ ਦੱਸ ਰਹੇ ਵੀ ਅਹ, ਕਾਫੀ ਕੁਝ ਹੋਰ ਵੀ ਲਿਖਿਆ ਜਾ ਸਕਦਾ ਸੀ, ਪਰ ਮੈਂ ਇਹ ਕੋਸ਼ਿਸ਼ ਕੀਤੀ ਵੀ ਜ਼ਿਆਦਾਤਰ ਜਿਹੜਾ ਉਸ ਵੇਲੇ ਦਾ ਆਮ ਵਰਤਾਰਾ, ਜੋ ਆਮ ਲੋਕਾਂ ਦੇ ਨਾਲ ਜੋ ਜੋ ਵਾਪਰ ਰਿਹਾ ਸੀ, ਜੋ ਅਸੀਂ ਇੱਕ ਮੈਂ ਅਹ, ਇੱਕ ਪੇਂਡੂ ਅਹ, ਜੀਵਨ ਨਾਲ ਸੰਬੰਧ ਰੱਖਣ ਵਾਲਾ ਨੌਜਵਾਨ ਹਾਂ, ਤੇ ਜੋ ਉਸ ਵੇਲੇ ਅਸੀਂ ਆਲੇ ਦੁਆਲੇ ਵੇਖਿਆ, ਉਹ ਮੇਰੇ ਦਿਮਾਗ ਵਿੱਚ ਉਹ ਸਾਰੇ ਚਿਹਨ ਚਿੱਤਰ ਉਸ ਵੇਲੇ ਉਕਰੇ ਹੋਏ ਸੀ।
आपस में बैर रखना। हिंदी है हम हिंदू वतन है हमारा।
ਉਹ ਇਹ ਗੱਲ ਫੈਜ਼ ਅਹਿਮਦ ਫੈਜ਼ ਨੇ ਕਹੀ ਆ ਕਿ ਮਜ਼ਹਬ ਸਾਨੂੰ ਆਪਸ 'ਚ ਵੈਰ ਰੱਖਣਾ ਨਹੀਂ ਸਿਖਾਉਂਦਾ, ਪਰ ਮੈਂ ਬਹੁਤ ਕੁਝ ਜੋ ਲਿਖਿਆ ਹੁੰਦਾ, ਆਉਣ ਵਾਲੀਆਂ ਪੀੜ੍ਹੀਆਂ ਉਹਦੀ ਜਦੋਂ ਚੀਰ ਫਾੜ ਕਰਦੀਆਂ ਤੇ ਉਹਦੇ ਅਰਥ ਬਦਲ ਜਾਂਦੇ ਆ। ਮੈਨੂੰ ਇੰਜ ਲੱਗਦਾ ਕਿ ਮਜ਼ਹਬ ਹੀ ਇੱਕ ਐਸਾ ਪਲੇਟਫਾਰਮ ਹੈ ਬੜਾ ਸੌਖਾ, ਜਿਹਦੇ ਜਿਹਦੇ ਧਰਾਤਲ ਦੇ ਉੱਤੇ ਇਹ ਆਪਸੀ ਵੈਰ ਜਿਹੜੇ ਆ ਉਹ ਵੱਧਦੇ ਫੁੱਲਦੇ ਨੇ ਔਰ ਡਿਵੈਲਪ ਹੁੰਦੇ ਆ। ਔਰ ਇਹ ਚੁਰਾਸੀ ਵੀ ਉਹਦੇ ਧਰਾਤਲ ਤੇ ਹੋਇਆ, ਸੰਤਾਲੀ ਵੀ ਉਸੇ ਧਰਾਤਲ ਤੇ ਹੋਇਆ, ਤੇ ਇਕਹੱਤਰ ਵੀ ਉਸੇ ਧਰਾਤਲ ਤੇ ਹੋਇਆ, ਤੇ ਪੈਂਹਠ ਵੀ ਉਸੇ ਤੇ ਹੋਇਆ। ਇਹ ਸਾਰਾ ਕੁਝ ਜਿਹੜਾ ਹੈ ਇਹਨਾਂ ਦੇ ਆਧਾਰ ਦੇ ਉੱਤੇ ਵਾਪਰਦਾ ਤੇ ਸੌਖਾ ਸਾਨੂੰ ਵੰਡਿਆ ਜਾਂਦਾ। ਸਰਹੱਦੀ ਸਾਹਿਬ ਕਹਿ ਕੇ ਗਏ ਵੀ ਵਾਕਿਆ ਪੰਜਾਬ ਦੀ ਕੌਮ ਜਿਹੜੀ ਅਸੀਂ ਕਹਿੰਦੇ ਆ ਬੜੇ ਦਲੇਰ ਹੈ, ਬਹਾਦਰ ਹੈ, ਹੈ ਨਹੀਂ ਏਡੀ ਬਹਾਦਰ। ਆ ਤੁਹਾਡੇ ਸਾਹਮਣੇ ਹੀ ਹੁਣ ਕੀ ਹੋਣ ਡਿਆ ਦਾ, ਜੇ ਬਹਾਦਰ ਹੋਣ ਕੋਈ ਵਿਚਾਰਧਾਰਾ ਹੋਏ, ਉਹਨਾਂ ਨੇ ਦਹਿਸ਼ਤਗਰਦਾਂ ਨੇ, ਉਹਨਾਂ ਅੱਤਵਾਦੀਆਂ ਨੇ ਸੋਚ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਜਿਹੜੇ ਕਾਮਰੇਡ ਮਾਰੇ ਸੀ ਉਹ ਵਰਲਡ ਫਿਨੋਮਨੇ ਦੇ ਉੱਤੇ ਇੱਕ ਸੋਚ ਹੈ।